रेखा आलोय मैं पर कुछ होया था मैं चल गया बाहर नु बाहर नु गया मैं बाहर वेते फिरन के आने लगया लग कर कुत्ते ने मैं दोनों ने ही देखया दा कुत्ते था ओ मेरे पीछे पे गया मैं अपना जान बचाने चाया फिर नी बचया ओ चार पसे घेर ले तवा चार पसे थन लग गया मेरे पास चिक्कन लग गया ਫਿਰ ਮੈਂ ਆਪਣਾ ਹੋਸ਼ ਕੀਤਾ ਜਦ ਮੈਂ ਉੱਠ ਕੇ ਮੈਂ ਜਾਵਾਂ ਛੋਟੀ ਲੈ ਕੇ ਮੈਂ ਪਜਾਵਾਂ ਮੈਂ ਉੱਠ ਨਹੀਂ ਪਾਇਆ ਮੈਨੂੰ ਹੋਸ਼ ਨਹੀਂ ਆਇਆ ਫਿਰ ਮੈਂ ਪੈ ਗਿਆ ਡਿੱਗ ਪਾਇਆ ਇਤਨਾ ਹੋਇਆ ਚਿੱਕਾ ਕੱਢਿਆ ਫਿਰ ਇੱਕ ਬੰਦੇ ਤੁਹਾਡੇ ਕੁਮਾਦ ਵਾਲੇ ਉਹ ਬੰਦੇ ਨੇ ਜਾਨ ਬਚਾਇਆ ਫਿਰ ਉਹ ਆਵਾਜ਼ ਮਾਰਿਆ ਸਦਾਰ ਨੂੰ ਫਿਰ ਸਦਾਰ ਆਇਆ ਵਾ ਗੱਗੇ ਫਿਰ ਲੈ ਕੇ ਗਿਆ ਤੇ ਕਹਿੰਦਾ ਕੋਈ ਜ ਇਹਨੂੰ ਇੱਥੇ ਨਾ ਲੈ ਇੱਥੇ ਦਵਾਈ ਕਾ ਨਾ ਫਿਰ ਤੇ ਇੱਥੇ ਨਹੀਂ ਠੀਕ ਹੋਣਾ ਇਹਨੂੰ ਪਾ ਮੈਂ ਅੰਬੜਸ਼ਰ ਲੈ ਜਾ ਪੰ ਗੁਰਦਾਸਪੁਰ ਲੈ ਜਾ ਗੁਰਦਾਸਪੁਰ ਤੇ ਭਰਤੀ ਹੋ ਜਾਏਗਾ ਠੀਕ ਛੇਤੀ ਹੋ ਜਾਏਗਾ ਨਾ ਲਓ ਤੋ ਦਵਾਈ ਦਵਾਈ ਸਾਰੇ ਕੁਝ ਦੇ ਦੇਗਾ ਦਾ ਕੁੱਤੇ ਘਰ ਮੇ ਹੈ ਇੱਕ ਪਤੀ ਆ ਦੋ ਬੱਚੇ ਆ ਇੱਕ ਕੁੜੀ ਇੱਕ ਮੁੰਡਾ ਹਮ ਤੋ ਬਾਹਰ ਕਾ ਕੰਮ ਕਰਤਾ ਹੈ ਥਿਆਲੀ ਦਾ ਅੱਛਾ ਡਾਇਰੀ ਦਾ ਹਾਂਜੀ ਡਾਇਰੀ ਦਾ ਟੇਕਰ ਵਾਲਾ ਨੌਕਰੀ ਕਰਦਾ ਵਾ ਪਿਆਲੇ ਦਾ ਉਹ ਵੀ ਕੰਮ ਕਮ ਕਰਦਾ ਸੁਪਰੇਸ਼ ਗੁਰੀਖਾਰ। ਹਮ ਲੋਕੋ ਕਹਿਣਾ ਚਾਹੀਦਾ ਹੈ ਜੋ हमको ਮਦਦ ਕ ਲਈ ਪੈ ਚਾਹੀਦਾ ਜਿਆਦਾ ਝੋਟ ਲੱਗਿਆ ਵਾ। हमको ਪੈ ਚਾਹੀਦਾ ਮਦਦ ਕਰ ਦੋ ਮਰਜੀ। ਦਸਦਾਰ ਨੇ ਮੈਨੂੰ ਦੱਸਦਾ ਬਾਜ਼ ਹੈ ਆਈ ਨਹੀਂ ਮੇਰੇ ਪਾਸ ਪੈ। ਜੇ ਤੋ ਮਦਦ ਕਰੇਗਾ ਤੋ ਇਲਾਜ ਹੋ ਸਕੇਗਾ ਨਹੀਂ ਕਰੇਗਾ ਤੋ ਫਿਰ ਤੋ ਨਹੀਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਮੈਂ ਡਾਕਟਰ ਹਰਦਰ ਸਿੰਘ ਦਿਓਲ ਐਜ਼ ਅ ਕ੍ਰਿਟੀਕਲ ਕੇਸ ਸਪੈਸ਼ਲਿਸਟ ਇਨ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਗੁਰਦਾਸਪੁਰ। ਅਨ ਸਾਡੇ ਕੋਲ ਇੱਕ ਕਰੀਬਨ ਅ 2-3 ਘੰਟੇ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਮਹਿਲਾ ਜਿਹਦੀ ਉਮਰ 35 ਸਾਲ ਨਾਮ ਰੇਖਾ ਉਹ ਐਮਰਜੈਂਸੀ ਦੇ ਵਿੱਚ ਆਏ ਸੀਗੇ ਜਿਨ੍ਹਾਂ ਨੂੰ ਕਰੀਬਨ 10 ਕ ਕੁੱਤਿਆਂ ਨੇ ਜਿਹੜਾ ਆ ਉਹ ਨੋਚ-ਨੋਚ ਕੇ ਖਾਦਾ ਹੋਇਆ ਸੀਗਾ ਔਰ ਜਦੋਂ ਅਸੀਂ ਉਹਨੂੰ ਮਰੀਜ਼ ਨੂੰ ਦੇਖਿਆ ਉਹਦਾ ਇਨਸਪੈਕਸ਼ਨ ਕੀਤੀ ਤਾਂ ਕਾਫੀ ਜਿਹੜੀ ਹੈ ਗੰਭੀਰ ਜਿਹੜੀ ਹੈ ਉਹ ਬਾਈਟ ਸੀਗੀਆਂ ਜਿਹਦੇ ਵਿੱਚ ਉਹਦਾ ਕੰਨ ਵੀ ਖਾਦਾ ਹੋਇਆ ਸੀਗਾ ਸਿਰ ਦੇ ਵਿੱਚ ਜਿਹੜਾ ਇਹ ਮਸਲ ਸੀਗਾ ਇਹ ਵੀ ਵੱਖ ਕੀਤਾ ਹੋਇਆ ਸੀਗਾ ਔਰ ਜਿਹਦੇ ਨਾਲ ਦੋਵੇਂ ਬਾਜੂਆਂ ਦੇ ਉੱਤੇ ਬਹੁਤ ਜ਼ਿਆਦਾ ਕਟਿਆ ਹੋਇਆ ਸੀਗਾ ਤੇ ਦੋਵੇਂ ਪੱਟਾਂ ਦਾ ਜਿਹੜੇ ਮਸਲ ਸੀਗੇ ਉਹ ਜਿਹੜੇ ਉਹ ਬਾਹਰ ਹੋਏ ਬਾਹਰ ਪਏ ਹੋਏ ਸੀ ਜਿਹਦੇ ਕਰਕੇ ਹੱਡੀ ਵੀ ਜਿਹੜੀ ਉਹ ਨੰਗੀ ਦਿਖ ਰਹੀ ਸੀਗੀ ਔਰ ਸਾਡੀ ਸਾਰੀ ਟੀਮ ਨੇ ਬੜੀ ਤੇਜ਼ੀ ਦੇ ਨਾਲ ਜਿਹਦੇ ਵਿੱਚ ਡਾਕਟਰ ਹਰਮਨਪ੍ਰੀਤ ਸਿੰਘ ਜਨਰਲ ਸਰਜਨ ਡਾਕਟਰ ਕਮਲ ਜਿਹੜੇ ਆਰਥੋਪੈਡਿਕ ਸਰਜਨ ਔਰ ਮੈਂ ਕ੍ਰਿਟੀਕਲ ਕੇਸ ਸਪੈਸ਼ਲਿਸਟ ਅਸੀਂ ਸਾਰੇ ਡਾਕਟਰਾਂ ਨੇ ਉਹਨਾਂ ਨੂੰ ਦੇਖ ਕੇ ਸਾਰਾ ਉਹਦਾ ਇਲਾਜ ਸ਼ੁਰੂ ਕੀਤਾ ਉਹਨੂੰ ਸਟੇਬਲ ਕੀਤਾ ਵਾਈਟਲੀ ਸਟੇਬਲ ਕੀਤਾ ਕਿਉਂਕਿ ਉਸ ਟਾਈਮ ਦੇ ਉੱਤੇ ਜਿਹੜਾ ਪੇਸ਼ੈਂਟ ਦਾ ਬੀਪੀ ਸੀਗਾ ਉਹ ਬਹੁਤ ਜ਼ਿਆਦਾ ਨੀਚੇ ਸੀਗਾ ਪੇਸ਼ੈਂਟ ਬਹੁਤ ਜ਼ਿਆਦਾ ਘਬराई ਹੋਈ ਸੀਗੀ ਔਰ ਖੂਨ ਦੇ ਨਾਲ ਲਤਪਤ ਸੀਗੀ ਔਰ ਸਾਡੀ ਸਾਰੀ ਟੀਮ ਨੇ ਇਵਨ ਐਮਰਜੈਂਸੀ ਮੈਡੀਕਲ ਆਫੀਸਰਸ ਨੇ ਸਾਰਿਆਂ ਨੇ ਮਿਲ ਕੇ ਇਸ ਮਰੀਜ਼ ਦਾ ਜਿਹੜਾ ਆ ਸਫਲ ਜਿਹੜਾ ਇਲਾਜ ਕੀਤਾ ਆ ਔਰ ਅਜੇ ਜਿਹੜੀ ਮਰੀ ਮਹਿਲਾ ਆ ਉਹ ਜੇਰੇ ਇਲਾਜ ਆ ਤਾਂ ਕਿ ਜਿਹੜੀ ਹੋਣ ਵਾਲੀਆਂ ਇਨਫੈਕਸ਼ਨਸ ਨੇ ਕੁੱਤੇ ਤੋਂ ਕੱਟਣ ਤੋਂ ਉਹ ਤੋਂ ਜਿਹੜਾ ਬਚਾਇਆ ਜਾ ਸਕੇ